ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਜੀ ਦੇ ਸਾਹਮਣੇ ਇੱਕ ਕਵੀਸ਼ਰੀ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਜਦ ਵੀ ਜ਼ੁਲਮ ਸਿੱਖਾਂ ਤੇ ਹੋਏ।
ਜਾਬਰ ਜ਼ੁਲਮ ਕਮਾਵਦੇ, ਲਾ ਕਰ ਆਪਣਾ ਜ਼ੋਰ। ਪਰ ਆਉਂਦੇ ਸਿੱਖ ਸਾਹਮਣੇ, ਨਿਖਰ ਨਿਖਰ ਕੇ ਹੋਰ।
ਇਹ ਗੱਲ ਤਵਾਰੀਖਾਂ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਕਰ ਬਹੁਤੀ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲਾਂ ਤੋਂ ਲੋਧੀ ਹਾਰ ਗਿਆ
ਜੀ। ਮਾਰੇ ਮਰਦ ਕਾਟ ਕਰ ਕੰਡੀਆਂ, ਹੋਈਆਂ ਸੱਜ ਵਿਆਹੀਆਂ ਰੰਡੀਆਂ। ਏਤੀ ਮਾਰ ਪਈ ਪੁਰਲਾਣੇ, ਮੀਠੇ ਕਰ ਗੁਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂੰ ਕਰ ਗਿਆ। ਅਕਬਰ ਰਾਜ ਸਮੇਂ ਕੁਛ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋਹੜਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌੜਾਂ ਦੀ।
ਜੀ ਫੇਰੇ ਲੈ ਲੈ ਕਰ ਵਰ ਕਮਿਆ, ਉਸਨੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ 10 ਵਰ੍ਹੀ, ਜਿਗਰ ਖਿਲਾਫ ਰਿਹਾ ਕੰਨ ਭਰਸੀ, ਚੰਦੂ ਦੀ ਗਫਤਾਰ ਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਚੰਦੂ ਲਗਰ ਸਿੱਖੀ ਦੀ ਡੁੰਗਲੀ, ਲਾਤੀ ਮੁਗਲ ਭੂਪ ਨੂੰ ਉਂਗਲੀ। ਖਾਂਦਾ ਮੁਗਲ ਗੁਰੂ ਤੇ ਥੰਮਾ, ਅਰਜਨ ਦੇਵ ਬੀੜ ਕੇ ਤੰਮਾ ਉੱਤੇ ਬਿਠਾਤਾ ਪਾਪੀ ਨੇ। ਹੇਠਾਂ ਅਗਨ ਸੀਸ ਪਰ ਰੇਤਾ ਗਰਮ ਪਵਾਤਾ ਪਾਪੀ ਨੇ।
ਜੀ ਅੱਗ ਨੇ ਜਿਸਮ ਬਣਾਤਾ ਕੋਲਾ, ਪੰਜਵੇਂ ਗੁਰੂ ਛੱਡ ਗਏ ਚੋਲਾ। ਕਰ ਗਏ ਖਤਮ ਯਾਤਰਾ ਜਗ ਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਚੁੱਭੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਛੇਵੇਂ ਗੁਰੂ ਨੇ ਈਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣਦੇ ਮੌਜ, ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛਕੇ ਛੁਡਾਤੇ ਚੁਗਲਾਂ ਦੇ।
ਜੀ ਇੱਕ ਤਾਂ ਕਰੀ ਵਾਰ ਸਿੱਧ ਪਾਵਰ, ਤਖਤ ਅਕਾਲ ਉਸਾਰਿਆ ਟਾਵਰ। ਉਸ ਤਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆਪ ਮਰਿਆਦਾ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਔਰੰਗਜ਼ੇਬ ਸੰਭਾਲਿਆ ਤਖਤ, ਵਧ ਗਏ ਜ਼ਬਰ ਜ਼ੁਲਮ ਦੇ ਲੱਖ ਤੇ। ਹਿੰਦੂਓ ਜ਼ਬਰ ਨਭਾਉਣ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ, ਨੀਅਤ ਰੱਖਦਾ ਖੋਟੀ ਸੀ। ਫਿਫਟੀ ਸ਼ੇਰ ਜਨੇਊ ਲਾ ਕੇ ਮਗਰੋਂ ਛਕਦਾ ਰੋਟੀ ਸੀ।
ਜੀ ਅਫਗਣ ਸ਼ੇਰ ਲਗਾ ਤੇ ਲਾਂਬੂ, ਕਰਦੇ ਵਿਪ ਕਸ਼ਮੀਰੀ ਕਾਂਬੂ। ਆ ਗਏ ਤੇਗ ਬਹਾਦਰ ਪਾਸ ਐ, ਮੰਨ ਕੇ ਵਿਪਰਾਂ ਦੀ ਅਰਦਾਸ ਐ, ਉਹਨਾਂ ਨੇ ਸਿਰ ਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸੱਜ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਤੁਰਿਆ ਦਾਦਾ ਜੀ ਦੀ ਤੇ, ਸ਼ਾਹੀ ਠਾਠ ਬਣਾ ਲਿਆ ਸਾਰਾ, ਖੜ ਕੇ ਨਿਤ ਰਣਜੀਤ ਨਗਾਰਾ, ਸਿਰ ਤੇ ਸਹੁੰ ਦੀ ਕਲਗੀ ਸੀ। ਬਾਈ ਧਾਰ ਨਰੇਸ਼ਾ ਦੀ ਹਿੱਕ ਸੁਣ ਕੇ ਬਲ ਗਈ ਸੀ।
ਜੀ ਪਾਉਂਟਾ ਸਾਹਿਬ ਵਾਰਾਂ ਕੇ ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ। ਮਾਤਾ ਗੁਜਰੀ ਦੇ ਪੁੱਤ ਚਾਰੇ, ਭਾਰਤ ਵਾਸੀ ਤੋਂ ਦੀ ਵਾਰੇ, ਕਰਜ਼ੇ ਸਿਰੋਂ ਉਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਪਹੁੰਚ ਨੰਦੇੜ ਤੇ ਆ ਗਿਆ ਚੋਲਾ, ਮਾਧੋ ਦਾਸ ਕਰਿਆ ਬਸ ਭੋਲਾ। ਬਖਸ਼ੀ ਬੂੰਦ ਅੰਮੀ ਦੀ ਤੁਧ ਨੂੰ, ਤਰਫ ਪੰਜਾਬ ਤੋਰਿਆ ਯੁੱਧ ਨੂੰ, ਦੇ ਕੇ ਸੈਨਾ ਜਿਨ੍ਹਾਂ ਦੀ, ਸਰਹੰਦ ਬਨੂੜ ਸੰਧੌੜਾ, ਇਟ ਇਟ ਕਰਤੀ ਤਿੰਨਾਂ ਦੀ।
ਜੀ ਬੜੀਆਂ ਤੇਜ਼ ਲੜਾਈਆਂ ਲੜੀਆਂ, ਵੜਦੇ ਮੁਗਲ ਜਿਵੇਂ ਜੱਟ ਝਰੀਆਂ। ਗੰਗੂ ਅਤੇ ਸੁਚਾਨੰਦ ਚੁੱਕਿਆ ਡੰਡਾ, ਸਣੇ ਵਜ਼ੀਰੇ ਡੁੱਕਿਆ, ਕੁੱਲ ਹਮਾਇਤੀ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੰਦਾ ਬਹਾਦਰ ਕਾਫੀ ਲੜਿਆ, ਜਾ ਗੁਰਦਾਸ ਨਗਲ ਤੋਂ ਫੜਿਆ। ਪਿੰਜਰੇ ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਲੋੜ ਕੇ ਵੈਲੀ, ਕਰਤੇ ਕਤਲ ਜਲਾਦਾਂ ਨੇ। ਮੰਨੀ ਈਨ ਦੀਨ ਗੁਰੂ ਦੇ ਸੱਚੇ ਮਜਾਜਾਂ ਨੇ।
ਜੀ ਬਣੀਆਂ ਫੇਰ 12 ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਵਿਸਲਾਂ। ਲਕਸ਼ ਰੈਣ ਮਾਰਦੇ ਡਾਕੇ, ਪਾਤੇ ਸੂਬਿਆਂ ਦੇ ਗਲ ਚਾਪੇ, ਉਹਨਾਂ ਸੁੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਗਿਆ ਤੇਜ਼ ਜ਼ੁਲਮ ਦਾ ਚੱਕਰ, ਫੜ ਕੇ ਕੇਸਾ ਧਾਰੀ ਫੱਕਰ। ਬਹੁਤੇ ਚਰਖੜੀਆਂ ਤੇ ਚਾੜ੍ਹੇ, ਨਿਆਣੇ ਨੇਜ਼ਿਆਂ ਤੇ ਟੰਗ ਪਾੜੇ, ਕੁੱਖੜੋਂ ਖੋਹ ਕੇ ਮਾਵਾਂ ਤੋਂ। ਤਾਂ ਸਾਡਾ ਚਿੱਤ ਰਾਜੀ ਜੇ ਕਰੀ ਉੱਤਰ ਸਾਵਾਂ ਤੋਂ ਜੀ।
ਪੈ ਗਏ ਮੁਗਲ ਮਗਰ ਹੱਥ ਧੋ ਕੇ, ਦੇ ਤੇ ਸ਼ਹਿਰ ਪਿੰਡਾਂ ਵਿੱਚ ਹੋਕੇ। ਸਿੱਖ ਦਾ ਜੋ ਸਿਰ ਵੱਢ ਕੇ ਲਿਆਊ, 80 ਨਗਦ ਰੁਪਈਏ ਪਾਊ, ਤਾਂ ਤਾਂ ਲਾਸ਼ ਠਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅਹਿਮਦ ਸ਼ਾਹ ਤੇ ਨਾਦਰ ਰਸੂਲੇ ਕਰ ਗਏ ਜ਼ੁਲਮ ਸਿੱਖਾਂ ਤੇ ਖੁੱਲ੍ਹੇ। ਸੀ ਸਿੱਖ ਕੌਮ ਦੀ ਜੜ੍ਹ ਨੂੰ ਪੁੱਟਦਾ, ਢਾਹ ਹਰਮੰਦਰ ਸੁਨਹਿਰੀ ਅੱਟ ਦਾ, ਕਰਾਈ ਬੇਅਦਬੀ ਗੁਰ ਘਰ ਦੀ। ਮੱਸਾ ਰੰਘੜ ਨਚਾਵੇ ਕਣਕਾਂ, ਪਹਿਨ ਨਵਾਬਾਂ ਦੀ ਵਰਦੀ
ਜੀ। ਕਬਰਾਂ ਹੋਈਆਂ ਬੁੱਢੇ ਜੋੜੇ, ਤੁਰ ਪਏ ਦੋ ਅਣਖੀਲੇ ਕੌੜੇ। ਰਹਿ ਗਿਆ ਮੁਗਲਾਂ ਦਾ ਮੂੰਹ ਅੱਡਿਆ, ਜਾ ਕੇ ਸਿਰ ਮੱਸੇ ਦਾ ਵੱਢਿਆ, ਕਿਧਰੇ ਸਾਜ਼ ਖਿਲਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਿੰਘੋ ਹੁਣ ਵੀ ਨਾ ਘਬਰਾਓ, ਧਰਤੀ ਗੁਰ ਚਰਨਾਂ ਨਾਲ ਲਾਓ। ਜ਼ੋਰ ਦਿਖਾਤਾ ਜੋਰਾਵਰ ਨੇ, ਤੁਹਾਡੇ ਏਸੇ ਨੇ ਦੁੱਖ ਜਰਨੇ, ਸਹੀ ਬਤਾ ਦੂੰ ਰਸਤੇ ਨੂੰ। ਆਜੋ ਸਤਿਗੁਰ ਦੇ ਮਦਰਸੇ ਜੀ ਬਣ ਕੇ ਬਸਤੇ ਨੂੰ।
ਜੀ ਹੁਣ ਤਾਂ ਸਮਾਂ ਪਰਖ ਦਾ ਆਇਆ, ਸ਼੍ਰੀ ਅਕਾਲ ਤਖਤ ਨੂੰ ਢਾਇਆ। ਮਾਰੇ ਸਿੰਘ ਬੜੇ ਨਿਰਦੋਸ਼ੇ, ਬਾਬੂ ਕੁਲ ਫਿਰਦੇ ਅਫਸੋਸੇ, ਹਾਂ ਦੇ ਨਾਰੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।